ਔਰਤ ਦਾ ਜਿੰਨੇ ਵੀ ਘਰ ਦੇ ਸੌਦੇ ਨੇ, ਸਾਰੇ ਔਰਤ ਦੇ ਸਿਰ ਮੜ੍ਹ ਦਿੰਦੇ ਨੇ। ਦੇਖੋ, ਅਸੀਂ ਜ਼ਿੰਦਗੀ ਦੇ ਦੋ ਤਿੰਨ ਪੜਾਅ ਦੇਖ ਚੁੱਕੇ ਹਾਂ, ਸਾਨੂੰ ਕਾਫੀ ਜ਼ਿਆਦਾ ਨੌਲੇਜ ਵੀ ਆ ਗਈ ਇਸ ਚੀਜ਼ ਬਾਰੇ, ਪਰ ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਆਪਣੇ ਆਪ ਹੀ ਬਹੁਤ ਜ਼ਿਆਦਾ ਨੌਲੇਜ ਆ। ਦੇਖੋ, ਪਹਿਲਾਂ ਜਦੋਂ ਸਾਡੀਆਂ ਮਾਵਾਂ ਹੁੰਦੀਆਂ ਸੀ ਅਤੇ ਕੱਪੜੇ ਵਾਲੇ ਸਾਬਣ ਨਾਲੇ ਸਾਨੂੰ ਨਵ੍ਹਾਉਂਦੀਆਂ ਸੀ ਅਤੇ ਕੱਪੜੇ ਵੀ ਉਹਨਾਂ ਨਾਲ ਹੀ ਧੋਂਦੀ ਸੀ, ਇੱਕ ਸੋਡਾ ਪਾ ਲੈਂਦੀਆਂ ਸੀ, ਕੱਪੜੇ ਮੋਗਰੀ ਨਾਲ ਕੁੱਟਦੀਆਂ ਸੀ। ਅਤੇ ਦੇਖਦੇ ਦੇਖਦੇ ਸਾਡੇ, ਮੈਂ ਆਪਣੀ ਜ਼ਿੰਦਗੀ ਦੇ ਬਾਰੇ ਦੱਸਦੀ ਹਾਂ। ਦੇਖੋ, ਫਿਰ ਉਸ ਤੋਂ ਬਾਅਦ ਸਰਫ ਆ ਗਈ, ਮਸ਼ੀਨਾਂ ਆ ਗਈਆਂ, ਕੇ ਕੇਸੀ ਨਹਾਉਣ ਵਾਲੇ ਸ਼ੈਂਪੂ ਆ ਗਏ ਅਤੇ ਹੇਅਰ ਕੇਅਰ ਤੇਲ ਪਤਾ ਨਹੀਂ ਕਿੰਨੇ ਕੁ ਆ ਗਏ। ਅਤੇ ਸਾਡੀਆਂ ਮਾਵਾਂ ਸਰ੍ਹੋਂ ਦਾ ਤੇਲ ਸਾਡੇ ਲਾਉਂਦੀਆਂ ਸੀ ਜਾਂ ਜਾਮਣ ਨਾਲ ਨਵਾ ਦਿੰਦੀਆਂ ਸੀ। ਅਤੇ ਬਾਕੀ ਹੁਣ ਫੈਸ਼ਨ ਦਾ ਯੁੱਗ ਆ, ਹਰ ਇੱਕ ਲੜਕੀ ਪਾਰਲਰ ਦੇ ਜਾਂਦੀ ਹੈ, ਉੱਥੇ ਵੀ ਖਰਚਾ ਹੁੰਦਾ। ਬਾਕੀ ਜਿਹੋ ਜਿਹੇ ਹੁਣ ਘਰ ਨੇ, ਪੱਥਰ ਲੱਗੇ ਹੋਏ ਨੇ, ਟਾਈਲਾਂ ਲੱਗੀਆਂ ਹੋਈਆਂ ਨੇ, ਸਨਮੈਕੇ ਲੱਗੇ ਹੋਏ ਨੇ, ਸ਼ੀਸ਼ੇ ਲੱਗੇ ਹੋਏ ਨੇ, ਉਹਨਾਂ ਨੂੰ ਲਹਿਦਾ ਲਹਿਦਾ ਸਾਫ਼ ਕਰਨ ਵਾਲੀ ਚੀਜ਼ ਆ। ਅਤੇ ਇਹੋ ਜਿਹੀਆਂ ਇਹੋ ਜਿਹੇ ਭਾਂਡੇ ਨੇ ਜਿਨ੍ਹਾਂ ਨੂੰ ਅੱਡ ਅੱਡ ਚੀਜ਼ਾਂ ਨਾਲ ਧੋਇਆ ਮਾਂਜਿਆ ਜਾਂਦਾ, ਅੱਡ ਅੱਡ ਜਗ੍ਹਾ 'ਤੇ ਰੱਖਿਆ ਜਾਂਦਾ। ਸ ਜਦੋਂ ਅਸੀਂ ਬੱਚੇ ਸੀ, ਸਾਡੀਆਂ ਮਾਵਾਂ ਤਾਂ ਪਿੱਤਲ ਦੇ ਭਾਂਡੇ ਸਾਨੂੰ ਖਵਾ ਖਵਾ ਅਸੀਂ ਤਾਂ ਵੱਡੇ ਹੋਏ ਹਾਂ। ਅਤੇ ਉਸ ਤੋਂ ਬਾਅਦ ਸਟੀਲ ਆ ਗਈ, ਸਟੀਲ ਤੋਂ ਬਾਅਦ ਮਤਲਬ ਹੁਣ ਇੰਨੀ ਵਰਾਇਟੀਆਂ ਦੇ ਭਾਂਡੇ ਆ ਰਹੇ ਨੇ, ਚਾਹੇ ਤੁਸੀਂ ਕਿੰਨਾ ਮਹਿੰਗਾ ਡਿਨਰ ਸੈੱਟ ਲੈ ਲਓ, ਆਪੋ ਆਪਦੀ ਪਹੁੰਚ ਹੈ ਇਹ। ਇਹ ਸਾਰੇ ਖਰਚੇ ਔਰਤ ਦੇ ਸਿਰ ਮੜ੍ਹੇ ਜਾਂਦੇ ਨੇ, ਕਿਉਂ ਔਰਤ ਘਰ ਨੂੰ ਚੀਜ਼ ਲੈ ਕੇ ਆਉਂਦੀ ਹੈ, ਜੇ ਨਹੀਂ ਲੈ ਕੇ ਆਉਂਦੀ ਤਾਂ ਬਦਨਾਮ ਹੁੰਦੀ ਹੈ, ਇਹਨੂੰ ਅਕਲ ਨਹੀਂ, ਇਹਨੂੰ ਚੱਜ ਨਹੀਂ ਹੈਗਾ। ਜੇ ਉਹ ਲੈ ਕੇ ਆਉਂਦੀ ਆ ਤਾਂ ਉਸਦਾ ਪਤੀ ਉਹਨੂੰ ਕਹਿੰਦਾ, ਮੇਰੀ ਘਰਵਾਲੀ ਬਹੁਤ ਖਰਚੀਲੀ ਆ। ਅਤੇ ਹੁਣ ਦੇਖੋ, ਔਰਤ ਕਰੇ ਤਾਂ ਕੀ ਕਰੇ? ਨਹੀਂ ਚੀਜ਼ਾਂ ਲੈ ਕੇ ਆਉਂਦੀ ਤਾਂ ਦੂਜੇ ਲੋਟ ਉਹਦੀ ਬਦਨਾਮੀ ਆ ਵੀ ਇਹਨੂੰ ਤਾਂ ਚੱਜ ਹੈ ਨਹੀਂ, ਇਹਨੂੰ ਅਕਲ ਹੈ ਨਹੀਂ, ਅੱਜ ਕੱਲ੍ਹ ਦੇ ਦੁਨੀਆ ਦੇ ਮਾਹੌਲ ਦਾ ਹੀ ਨਹੀਂ ਪਤਾ ਇਹਨਾਂ ਨੂੰ ਤਾਂ। ਦੇਖੋ, ਔਰਤ ਹਮੇਸ਼ਾ ਚੱਕੀ 'ਚ ਪੀਸੀ ਜਾਂਦੀ ਹੈ।